ਸਾਡੇ ਚੈਨਲ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹਿਰ ਕੁਰਾਲੀ ਦੇ ਵਿੱਚ ਬਾਡੀ ਬਿਲਡਿੰਗ ਕੰਪੀਟੀਸ਼ਨ ਕਰਵਾਇਆ ਗਿਆ ਹੈ, ਜਿਸ ਦਾ ਖਿਤਾਬ ਸਾਗਰ ਬੱਸੀ ਪਠਾਣਾਂ ਵੱਲੋਂ ਜਿੱਤਿਆ ਗਿਆ ਹੈ। ਇਸ ਮੌਕੇ ਤੇ ਮਿਊਨਸੀਪਲ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਵੱਲੋਂ ਰਿਬਨ ਕਟਾਈ ਦੀ ਰਸਮ ਅਦਾ ਕੀਤੀ ਗਈ ਹੈ ਤੇ ਬਾਅਦ ਦੇ ਵਿੱਚ ਇਨਾਮ ਵੰਡ ਸਮਾਰੋਹ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਹਰੀਸ਼ ਰਾਣਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਜਿੱਤੇ ਹੋਏ ਖਿਡਾਰੀਆਂ ਨੂੰ ਇਨਾਮ ਵੰਡੇ ਗਏ। ਤੇ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ।
ਉਸ ਤੋਂ ਪਹਿਲਾਂ ਸਾਡੇ ਕਲੱਬ ਦੇ ਮੈਂਬਰਸ ਸਰਦਾਰ ਰਣਜੀਤ ਸਿੰਘ ਜੀਤੀ ਜੀ ਤੋਂ ਰਿਬਨ, ਇਸ ਕੌਂਸਲ ਦੇ ਪ੍ਰਧਾਨ ਨੇ ਰਣਜੀਤ ਸਿੰਘ ਜੀ ਜੀਤੀ ਪਟਿਆਲੇ ਤੋਂ, ਰਮਾਕਾਂਤ ਕਾਲੀਆ ਜੀ, ਜੱਗੀ ਵੀਰ ਵੇ ਸਾਡੇ ਵਾਰਡ ਨੰਬਰ 5 ਤੋਂ ਕੌਂਸਲਰ, ਉਸ ਤੋਂ ਬਾਅਦ ਮਨੋਜ ਕੁਮਾਰ ਜੀ ਸਾਡੇ ਬੱਬੂ ਕੌਸ਼ਲ ਵੀਰ ਜੀ। ਲਓ ਜੀ, ਤੇ ਤਾੜੀਆਂ ਮਾਰ ਦਿਓ ਜੀ। ਇਹ ਹੋ ਗਿਆ ਰਸਮ ਕਟਾਈ। Thank you sir, thank you ਜੀ। ਵਾਹ ਜੀ ਵਾਹ, ਬਹੁਤ ਅੱਛਾ। ਤੇ ਇਹਨਾਂ ਨੂੰ ਇਨਾਮ ਵੀ ਦੇਣੇ ਨੇ, ਜੋ ਖਿਡਾਰੀ ਸਾਡੇ ਜੇਤੂ ਹੋਣਗੇ, ਉਹਨਾਂ ਨੂੰ ਇਨਾਮ ਦੇਣਗੇ ਸਾਡੇ ਅੱਗੇ।
Fitness body building, body builder competition ਦੇ ਵਿੱਚ ਭਾਗ ਲੈ ਰਹੇ, ਪਾਰਟਿਸਿਪੇਟ ਕਰ ਰਹੇ ਸਾਰੇ ਹੀ ਬਾਡੀ ਬਿਲਡਰਸ ਵਧਾਈ ਦੇ ਪਾਤਰ ਹੈ, ਜਿਨ੍ਹਾਂ ਗੱਭਰੂਆਂ ਨੇ ਆਪਣੇ ਇਹ ਸਰੀਰ ਸਾਂਭੇ ਹੋਏ ਹੈ ਔਰ ਅੱਜ ਦੇ ਟਾਈਮ 'ਚ ਇਹ ਸਰੀਰ ਉਹੀ ਸਾਂਭ ਸਕਦੇ ਹਨ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਇਹੋ ਜਿਹੇ ਸਰੀਰ, ਜਿਹੜੇ ਕਿ ਅੱਜ ਆਪਾਂ ਇਹਨਾਂ ਨੂੰ ਦੇਖਣ ਦੇ ਲਈ ਕਦੋਂ ਦੇ ਇੱਥੇ ਬੈਠੇ ਆ ਔਰ ਬਹੁਤ ਹੀ ਆਪਾਂ ਇੰਜੋਏ ਵੀ ਕਰ ਰਹੇ ਆ। ਔਰ ਅੱਜ ਇਹਨਾਂ ਗੱਭਰੂਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਹੀ ਇਹੋ ਜਿਹੇ ਆਪਾਂ ਸਰੀਰਾਂ ਨੂੰ ਸਿਰਜ ਸਕਦੇ ਹਾਂ ਔਰ ਵਧਾਈ ਦੇ ਪਾਤਰ ਹੈ ਸਾਡੇ ਸਾਰੇ ਹੀ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਵਧੀਆ ਟੂਰਨਾਮੈਂਟ ਦੇਖਣ ਨੂੰ ਮਿਲਿਆ ਜੀ।
ਦੇਖੋ ਜੀ, ਜੋ ਅੱਜ ਜਿਹੜਾ ਟੂਰਨਾਮੈਂਟ ਕਰਵਾਇਆ, ਬਾਡੀ ਬਿਲਡਿੰਗ ਚੈਂਪੀਅਨਸ਼ਿਪ ਕਰਵਾਈ ਹੈ ਸਾਡੇ ਸੰਜੇ ਵੀਰ ਜੀ ਤੇ ਬੰਟੀ ਵੀਰ ਜੀ ਨੇ, ਇਹ ਆਪਣੇ ਆਪ ਦੇ ਵਿੱਚ ਹੀ ਬੜੀ ਸ਼ਲਾਘਾਯੋਗ ਹੈ ਤੇ ਜਿੰਨੇ ਵੀ ਇਹਦੇ ਵਿੱਚ ਪਾਰਟਿਸਪੈਂਟ ਨੇ ਭਾਗ ਲਿੱਤਾ ਹੈ, ਮੈਂ ਸਭ ਨੂੰ ਸਾਰਿਆਂ ਨੂੰ ਵਧਾਈ ਦੇਵਾਂਗਾ। ਤੇ ਜਿਹੜੇ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਬੜੇ ਲਾਹੇਵੰਦ ਨੇ। ਤੇ ਮੈਂ ਸਮਾਜ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਕੰਪੀਟੀਸ਼ਨਾਂ ਵਿੱਚ, ਜਿਮ ਦੇ ਵਿੱਚ ਲਗਾਓ ਤੇ ਤੁਹਾਡੇ ਬੱਚਿਆਂ ਦੇ ਜਿਹੜੇ ਸਰੀਰ ਆ ਨਿਖਰਨ ਤੇ ਉਹ ਨਸ਼ੇ ਤੋਂ ਦੂਰ ਰਹਿਣ।
ਫਿਟਨੈਸ ਵੱਲੋਂ ਇੱਕ ਵਧੀਆ ਟੂਰਨਾਮੈਂਟ ਕਰਾਇਆ ਗਿਆ ਸਰ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਟੀਮ ਨੂੰ?
ਜ਼ੂਮ ਫਿਟਨੈਸ ਬਾਡੀ ਬਿਲਡਰਸ ਜਿਹੜਾ ਕੰਪੀਟੀਸ਼ਨ ਕਰਾਇਆ ਗਿਆ ਜੀ, ਬਹੁਤ ਹੀ ਸ਼ਲਾਘਾਯੋਗ ਇਹ ਕੰਪੀਟੀਸ਼ਨ ਸੀਗਾ। ਔਰ ਮੇਰਾ ਖਿਆਲ ਹੈ ਇਹ ਮੈਂ ਵੀ ਸੈਕੰਡ ਟਾਈਮ ਇਹਦੇ 'ਚ ਪਾਰਟੀਸਪੇਟ ਮੈਂ ਐਜ਼ ਏ ਦਰਸ਼ਕ ਬਣ ਕੇ ਆਇਆ ਜੀ, ਔਰ ਬਹੁਤ ਵਧੀਆ ਲੱਗਿਆ ਔਰ ਬਹੁਤ ਵਧੀਆ ਉਪਰਾਲਾ ਨੌਜਵਾਨਾਂ ਨੂੰ ਜਿਹੜਾ ਕਿ ਇੱਕ ਨਵੀਂ ਸੇਧ, ਵੱਡੀ ਸੋਚ ਰੱਖਣ ਦਾ ਇੱਕ ਜਿਹੜਾ ਜਜ਼ਬਾ ਇਹ ਇਹਨਾਂ ਦੁਆਰਾ ਪੈਦਾ ਕੀਤਾ ਜਾਂਦਾ ਔਰ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਤਰੀਕਾ। ਔਰ ਬਹੁਤ ਹੀ ਪ੍ਰਾਊਡ ਦੀ ਗੱਲ ਹੈ ਕਿ ਨੌਜਵਾਨ ਐਡੇ ਵਧੀਆ ਸਰੀਰ ਬਣਾ ਕੇ ਔਰ ਇਹ ਇਸ ਮੈਦਾਨ ਦੇ ਵਿੱਚ, ਇਸ ਪਿੜ ਦੇ ਵਿੱਚ ਆਉਂਦੇ ਆ। ਮੈਂ ਇਹਨਾਂ ਗੱਭਰੂਆਂ ਦਾ, ਇਹਨਾਂ ਨੂੰ ਜਿਨ੍ਹਾਂ ਨੇ ਪਾਰਟੀਸਪੇਟ ਕਰਿਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
ਆਪਣਾ ਨਾਮ ਭਾਈ ਸਾਗਰ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਭਾਜੀ ਬੱਸੀ ਪਠਾਣਾਂ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ।
ਤੁਸੀਂ ਕਿਹੜਾ ਕਿਹੜਾ ਟੂਰਨਾਮੈਂਟ ਜਿੱਤਿਆ ਅੱਜ?
ਮੈਂ ਅੱਜ ਭਾਜੀ ਮਿਸਟਰ ਮੋਹਾਲੀ ਜਿੱਤਿਆ ਜੀ, ਆਪਣੀ weight category 'ਚ ਫਸਟ ਤੇ ਓਵਰਆਲ ਚੈਂਪੀਅਨ ਰਹੇ ਹਾਂ ਤੇ ਓਪਨ ਕੈਟਾਗਰੀ 'ਚ ਵੀ ਆਪਾਂ ਓਵਰਆਲ ਚੈਂਪੀਅਨ ਰਹੇ ਹਾਂ ਭਾਜੀ।
ਤੇ ਕਿੰਨੀ ਦੇਰ ਤੁਸੀਂ ਪ੍ਰੈਕਟਿਸ ਕਰਦੇ ਹੋ ਰੋਜ਼? ਕਿੰਨੇ ਕੁ ਟੂਰਨਾਮੈਂਟ ਖੇਡ ਚੁੱਕੇ ਹੋ?
ਭਾਜੀ, ਮੈਂ ਹੁਣ ਤੱਕ ਕੋਈ ਗਿਣਤੀ ਨਹੀਂ ਹੈਗੀ। ਮੈਂ 2022 ਤੋਂ ਸ਼ੁਰੂ ਕੀਤਾ, ਅੱਜ 2025 ਚੱਲ ਗਿਆ। ਪ੍ਰੋਫੈਸ਼ਨਲੀ ਮੈਨੂੰ 3 ਸਾਲ ਹੋ ਗਏ ਕਰਦੇ ਨੂੰ। ਉੱਦਾਂ ਭਾਜੀ ਆਪਾਂ ਨੂੰ 8-9 ਸਾਲ ਹੋ ਗਏ ਬੋਡੀ ਬਿਲਡਿੰਗ ਕਰਦੇ ਨੂੰ, ਜਿਮ ਕਰਦੇ ਨੂੰ, ਤੇ ਪ੍ਰੋਫੈਸ਼ਨਲੀ 3 ਸਾਲ ਹੋ ਗਏ। 3 ਸਾਲ 'ਚ ਆਪਾਂ ਜ਼ਿਆਦਾ ਨਹੀਂ ਤਾਂ 20 ਗੋਲਡ ਮੈਡਲ ਲੈ ਆਏ ਹੁਣ ਤੱਕ। ਤੇ ਆਪਾਂ 2022 ਦੇ NPC overall men's physique champion ਵੀ ਰਹੇ ਹਾਂ। ਓਵਰਆਲ ਚੈਂਪੀਅਨਸ਼ਿਪ ਜੇ ਦੇਖੇ ਜਾਣ, ਇਹਨਾਂ ਦੋ ਨੂੰ ਮਿਲਾ ਕੇ 8 ਤੋਂ 10 ਹੋ ਗਏ ਭਾਜੀ ਆਪਣੇ ਕੋਲ।
ਜਿਸ ਤਰ੍ਹਾਂ ਕਿ ਤੁਹਾਡੇ ਡੋਲੇ ਦਿਖਦੇ ਆ ਤੁਹਾਨੂੰ, ਕਿੰਨੀ ਕੁ ਖੁਰਾਕ ਹੈ ਜਿਹੜੀ ਤੁਸੀਂ ਖਾਂਦੇ ਹੋ ਰੋਜ਼?
ਖੁਰਾਕ ਭਾਜੀ ਗੇਨਿੰਗ 'ਚ ਤਾਂ ਇੰਨੀ ਕੁ ਹੈ ਵੀ ਘਰ ਦੇ ਵੀ ਦੁਖੀ ਹੋ ਜਾਂਦੇ ਆ ਵੀ ਬਾਰ-ਬਾਰ, ਬਾਰ-ਬਾਰ, ਬਾਰ-ਬਾਰ। ਤੇ ਕਟਿੰਗ ਤੇ ਇਹੋ ਜਿਹਾ ਹਾਲ ਹੋ ਜਾਂਦਾ ਭਾਈ, ਭੁੱਖਮਰੀ ਕਹਿ ਸਕਦੇ ਹਾਂ ਆਪਾਂ, ਜਮਾਂ ਹੀ ਭੁੱਖਮਰੀ ਤੇ ਆਉਣਾ ਪੈਂਦਾ। ਜੇ ਆ ਨਾੜਾਂ ਨੂੜਾਂ ਕੱਢਣੀਆਂ ਤਾਂ ਫਿਰ ਬਹੁਤ ਔਖਾ, ਮਤਲਬ ਸਟਰਗਲ ਆ। ਸਵੇਰੇ ਖਾਲੀ ਪੇਟ ਪਹਿਲਾਂ ਆਪਾਂ ਨੂੰ ਹਨਾ 2 ਘੰਟੇ ਕਾਰਡੀਓ, ਐਬਸ ਵਗੈਰਾ ਟ੍ਰੇਨ ਕਰਨੇ ਪੈਂਦੇ ਆ ਡੇਲੀ ਦੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਆਪਣਾ ਫੇਰ ਵਰਕਆਊਟ ਹੁੰਦਾ। ਕਾਰਬਸ ਜਮਾਂ ਹੀ ਜ਼ੀਰੋ ਹੋ ਜਾਂਦੇ ਆ। ਐਂਡਲੇ ਦਿਨਾਂ 'ਚ ਆਪਾਂ ਨੂੰ ਪਾਣੀ ਪੂਣੀ ਡਿਪਲੀਟ ਕਰਨਾ ਪੈਂਦਾ, ਪਾਣੀ ਛੱਡਣਾ ਪੈਂਦਾ, ਨਮਕ ਨੂੰ ਬੋਡੀ 'ਚੋਂ ਕੱਢਣਾ ਪੈਂਦਾ। ਫਿਰ ਕਿਤੇ ਜਾ ਕੇ ਇਦਾਂ ਦੀ ਫਿਜ਼ੀਕ ਨਿਕਲ ਕੇ ਆਉਂਦੀ ਹੈ ਜੋ ਕਿ ਆਪਾਂ 5-10 ਮਿੰਟ ਸਟੇਜ ਤੇ ਦਿਖਾਣੀ ਹੁੰਦੀ ਆ। ਬਹੁਤ ਔਖਾ, ਟਫ ਸਪੋਰਟ ਆ, ਪਰ ਬਹੁਤ ਮਜ਼ਾ ਆਉਂਦਾ ਭਾਜੀ ਜਦੋਂ ਵਰਥ it ਹੋ ਜਾਂਦਾ।
ਕਿੰਨੀ ਕੁ ਦੇਰ ਪ੍ਰੈਕਟਿਸ ਕਰਦੇ ਹੋ ਰੋਜ਼?
ਪ੍ਰੈਕਟਿਸ ਭਾਜੀ 2-3 ਘੰਟੇ ਮਾਰਨਿੰਗ 'ਚ ਨੇ ਆਪਣੇ ਤੇ 2-3 ਘੰਟੇ ਸ਼ਾਮ ਨੂੰ ਸਟਰੈਂਥ ਟ੍ਰੇਨਿੰਗ ਤੇ ਆ।
ਬਸ ਬਹੁਤ।
ਸਾਡੇ ਮੈਂਬਰ ਇਹਦਾ ਤਾੜੀਆਂ ਮਾਰ ਦਿਓ ਮੁੰਡੇ ਵਾਸਤੇ, ਜੇਤੂ ਹੋਇਆ ਜੀ ਇਹ। ਸ਼ਾਬਾਸ਼ ਬਈ ਮੁੰਡਿਆ, ਬਹੁਤ।
होम थिएटर जीतने वाले बॉडी बिल्डर्स।
ਬੜਾ ਤੇ ਟਰੋਫੀ, ਸਰਟੀਫਿਕੇਟ, ਆ ਸਾਰਾ ਸਮਾਨ ਮੁੰਡੇ ਦਾ ਇਸ ਨਾਲ ਵੱਡੀ
नाम माइक्रोवेव के लिए।
ਇੱਕ ਆਪਣਾ ਆਪਣਾ ਸਮਾਨ, ਮਾਈਕ੍ਰੋਵੇਵ ਲਓ ਜੀ, ਆ ਮਾਈਕ੍ਰੋਵੇਵ।
ਜੀ, ਇਹ ਤੀਸਰੀ ਪਲੇਸ ਹੈ।
ਕੀਤਾ ਸੀ। ਪਿਛਲੇ ਸਾਲ ਵੀ ਮੈਨੂੰ ਇਹਨਾਂ ਨੇ ਸੱਦਿਆ ਸੀ ਔਰ ਸਾਨੂੰ ਵੀ ਬਹੁਤ ਵਧੀਆ ਲੱਗਿਆ ਔਰ ਬਹੁਤ ਵਧੀਆ ਮੈਸੇਜ ਹੈ। ਔਰ ਮੈਂ ਜਿਹੜੇ ਇਸ ਦੇ ਵਿੱਚ ਬਾਡੀ ਬਿਲਡਰਸ ਪਾਰਟਿਸਿਪੇਟ ਕਰ ਚੁੱਕੇ ਹਨ ਔਰ ਮੇਰਾ ਖਿਆਲ ਹੈ ਮਿਸਟਰ ਮੋਹਾਲੀ ਵੀ ਸਾਡਾ ਵੀਰ 40 ਨੰਬਰ ਬਣ ਚੁੱਕਿਆ ਹੈ, ਉਸ ਨੂੰ ਵੀ ਬਹੁਤ ਬਹੁਤ ਵਧਾਈ। ਔਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਪੀਟੀਸ਼ਨ ਲੜਿਆ, ਉਹ ਵੀ ਸਾਰੇ ਵਧਾਈ ਦੇ ਪਾਤਰ ਹੈ, ਸਾਰੇ ਹੀ ਜੇਤੂ ਹੈ ਜੀ, ਕਿਉਂਕਿ ਇੱਥੇ ਤੱਕ ਇਸ ਸਟੇਜ ਤੇ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਮਿਹਨਤਾਂ ਮੁਸ਼ੱਕਤਾਂ ਕਰਨੀਆਂ ਪੈਂਦੀਆਂ ਨੇ ਔਰ ਇਸ ਗੱਭਰੂ ਇੱਥੇ ਪਹੁੰਚੇ ਆ, ਸਾਰੇ ਵਧਾਈ ਦੇ ਪਾਤਰ। ਔਰ ਇੱਕ ਬਾਅਦ ਦੇ ਵਿੱਚ ਹੁਣ ਜਿਹੜਾ ਕੰਪੀਟੀਸ਼ਨ ਚੱਲ ਰਿਹਾ, ਇਸ ਦਾ ਰਿਜ਼ਲਟ ਹੁਣ ਜੱਜਿਸ ਨੇ ਦੇਣਾ ਹੈ। ਸਾਰੇ ਜੱਜਿਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਸੱਚੀ ਤੇ ਸੁੱਚੀ ਜੱਜਮੈਂਟ ਦੇ ਕੇ ਇਹਨਾਂ ਪਲੇਅਰਾਂ ਦੇ ਵਿੱਚੋਂ ਇੱਕ ਬਹੁਤ ਵਧੀਆ, ਕਹਿ ਲਓ ਵੀ ਜੋ ਸਾਡੇ ਦੇਸ਼ ਦਾ ਵੀ ਮਾਣ ਬਣਨਾ, ਇੰਟਰਨੈਸ਼ਨਲ ਤੌਰ ਤੇ ਵੀ ਇਹਨਾਂ ਨੇ ਖੇਡਣ ਜਾਣਾ। ਔਰ ਮੈਂ ਸਾਰੇ ਜੱਜਿਸ ਦਾ, ਸਾਰੀ ਟੀਮ ਦਾ, ਆਰਗੇਨਾਈਜ਼ਰ ਟੀਮ ਦਾ, ਆਪਣੀ ਸਾਰੀ ਟੀਮ, ਸਾਡੇ ਵਿਚਕਾਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਣਾ ਹਰੀਸ਼ ਕੁਮਾਰ ਜੀ, ਸਾਡੇ ਨਵਦੀਪ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਔਰ ਸਾਡੇ ਸੀਨੀਅਰ ਕੌਂਸਲਰ ਸਾਹਿਬ ਪ੍ਰਧਾਨ ਨੰਦੀਪਾਲ ਜੀ ਬਾਂਸਲ ਸਾਹਿਬ, ਖੁਸ਼ਵੀਰ ਸਿੰਘ ਜੀ ਹੈਪੀ ਜੀ ਕੌਂਸਲਰ ਸਾਹਿਬ, ਸਾਡੇ ਅਸ਼ਵਨੀ ਕੁਮਾਰ ਜੀ ਐਮਸੀ ਸਾਹਿਬ, ਅਸੀਂ ਸਾਰੀ ਆਪਣੀ ਟੀਮ ਦੇ ਵੱਲੋਂ ਜ਼ੂਮ ਫਿਟਨੈਸ ਕਲੱਬ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਸਾਰੇ ਜੱਜਿਸ ਦਾ ਵੀ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜੱਜਮੈਂਟ ਦਿੱਤੀ ਹੈ। ਧੰਨਵਾਦ, ਜੈ ਹਿੰਦ। ਮੈਂ ਖਾਸ ਤੌਰ ਉੱਤੇ ਇੱਕ ਨਾਮ ਲੈਣਾ ਭੁੱਲ ਗਿਆ, ਸਾਡਾ ਵੀਰ ਸੰਜੇ ਵੀਰ, ਜਿਹੜੇ ਕਿ ਬਹੁਤ ਹੀ ਹਰ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਚਾਹੇ ਉਹ ਫੁੱਟਬਾਲ ਹੋਵੇ, ਚਾਹੇ ਹਾਕੀ ਹੋਵੇ, ਜਿਹੜਾ ਅੱਜ ਇਹਨਾਂ ਨੇ ਨਵਾਂ ਇਹ ਕੁੰਭ ਰਚਿਆ, ਮੈਂ ਇਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਬਹੁਤ ਵੱਡੇ ਸਮਾਜ ਸੇਵੀ ਵੀ ਹੈ ਔਰ ਬਹੁਤ ਵੱਡੇ ਇਹ ਸਾਡੇ ਹੀਰੇ ਹਨ। ਧੰਨਵਾਦ ਜੀ।
ਇੰਟਰਨੈਸ਼ਨਲ ਬਾਡੀ ਬਿਲਡਰ ਨੇ ਔਰ ਇਹਨਾਂ ਨੇ ਬਹੁਤ ਸਾਰੇ ਇਨਾਮ ਜਿੱਤ ਕੇ ਹਿੰਦੁਸਤਾਨ ਦਾ ਨਾਮ ਬਹੁਤ ਉੱਚਾ ਕੀਤਾ ਹੈ। आज वो ਜੱਜਮੈਂਟ ਦੀ ਸੀਟ ਤੇ ਬੈਠੇ ਸੀਗੇ। बहुत बहुत जोरदार तालियां के साथ इनका स्वागत कीजिए।
ਸੁਨੀਲ ਵਾਲੀਆ ਜੀ ਦਾ। ਤਾੜੀਆਂ ਮਾਰ ਦਿਓ ਜੀ। ਇਹ ਜੱਜਿਸ ਨੇ, ਇਹਨਾਂ ਨੇ ਜੱਜ ਕਰੇ ਜੀ ਸਾਰਿਆਂ ਨੂੰ। ਬਹੁਤ ਅੱਛੀ ਗੱਲ। ਚੇਅਰਮੈਨ ਸਾਹਿਬ ਵਾਲੀਆ ਸਾਹਿਬ, ਆਨੰਦ ਸਰੂਪ ਵਾਲੀਆ ਸਾਹਿਬ ਚੰਡੀਗੜ੍ਹ ਤੋਂ।
ਐਸੋਸੀਏਸ਼ਨ ਦੇ, ਉਹ ਵੀ ਆਪਣਾ ਪ੍ਰਾਈਜ਼, ਵਧੀਆ ਇਨਸਾਨ, ਵਧੀਆ ਨੇਚਰ ਦੇ ਮਾਲਕ ਇਹਦਾ ਇਸ ਹਰਦੀਪ ਸਿੰਘ, ਵਾਈਸ ਪ੍ਰੈਜ਼ੀਡੈਂਟ ਹਰਦੀਪ ਸਿੰਘ ਜੀ ਮੱਲੀ, ਦਿਗਵਿਜੇ ਜੀ, ਵਾਈਸ ਪ੍ਰੈਜ਼ੀਡੈਂਟ ਚੰਡੀਗੜ੍ਹ ਬਾਡੀ ਬਿਲਡਿੰਗ ਐਸੋਸੀਏਸ਼ਨ ਦੇ ਦਿਗਵਿਜੇ ਜੀ, ਉਹ ਵੀ ਆਪਣਾ ਪ੍ਰਾਈਜ਼ ਲੈਣਗੇ। ਦਿਗਵਿਜੇ ਜੀ, ਦਿਗਵਿਜੇ ਜੀ। ਦੇਖੋ, ਚੰਡੀਗੜ੍ਹ ਬਾਡੀ ਬਿਲਡਿੰਗ ਐਸੋਸੀਏਸ਼ਨ ਦੇ ਦਿਗਵਿਜੇ ਜੀ। ਵਰਿੰਦਰ ਪਾਲ ਸਿੰਘ ਜੀ ਹੈਪੀ। ਉਸ ਤੋਂ ਬਾਅਦ ਰਾਮ ਸਿੰਘ ਜੀ। ਰਿਸ਼ਵ ਜੀ, ਨਾਲ ਰਹੋ ਇਹਨਾਂ ਦੇ ਪਲੀਜ਼, ਤੁਸੀਂ ਵੀ ਐਡੇ। ਸੁਨੀਲ ਕੁਮਾਰ ਜੀ ਖਰੜ ਤੋਂ, ਸੁਸ਼ੀਲ ਕੁਮਾਰ ਜੀ, ਪਿਊਸ਼ ਜੀ ਚੰਡੀਗੜ੍ਹ ਤੋਂ, ਉਹ ਵੀ ਆਪਣਾ 40 ਸਾਲ ਦੀ ਏਜ ਦੇ ਵਿੱਚ ਵੀ ਦੇਖੋ ਅੱਜ ਫਿੱਟ ਹੈ ਇਹ। ਕਿਆ ਬਾਤ ਹੈ ਵੀ, ਤਾੜੀਆਂ ਬਾਈ। ਦੇਖੋ ਜੀ ਇਹ ਕਿਆ ਬਾਤ ਹੈ ਬਈ, ਸ਼ਾਬਾਸ਼, ਤਾੜੀਆਂ। ਆਹ ਦੇਖੋ ਜੀ, ਏਜ ਦਾ ਕੋਈ ਮੈਟਰ ਨਹੀਂ ਹੈ, ਆਹ ਹੁੰਦੀ ਹੈ ਕਹਾਣੀ। ਕਿਆ ਬਾਤ ਹੈ, ਕਿਆ ਬਾਤ ਹੈ ਬਈ, ਵੈਰੀ ਗੁੱਡ, ਵੈਰੀ ਗੁੱਡ, ਵਾਹ ਜੀ ਵਾਹ, ਵਾਹ, ਕਿਆ ਬਾਤ ਹੈ। ਸਾਡੇ ਉਹਨਾਂ ਦੇ ਜੋ ਸਾਡੇ ਜੱਜਿਸ ਨੇ ਸਾਰੇ ਆ ਜਾਣ। ਅਸੀਂ ਸਾਡੇ ਕਾਉਂਸਲਰ ਅਸ਼ਵਨੀ ਸ਼ਰਮਾ ਜੀ, ਨੰਦੀਪਾਲ ਬਾਂਸਲ ਜੀ ਅੱਗੇ ਆ ਜਾਓ। ਸਾਡੇ ਸਰਦਾਰ ਜੀ। ਨਵਦੀਪ ਭਾਜੀ ਅੱਗੇ ਆ ਜਾਓ। ਨਵਦੀਪ ਭਾਜੀ ਅੱਗੇ। ਪਿਊਸ਼।
Ashish, Ashu, truck number 27, Ramandeep, Ramandeep, truck number 28, Robin, 29, Shanam, relax. Side chest, pose number 3.
Relax.
ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, 28 ਨੰਬਰ। ਇੱਥੇ ਰੱਖ, ਇੱਥੇ ਰੱਖ, ਸ਼ਾਬਾਸ਼।
Front double biceps.
ਹਾਂਜੀ, ਹਾਂਜੀ। ਬਹੁਤ ਵਧੀਆ, ਹੋਲਡ ਕਰਕੇ। ਲੈ।
Relax.
ਮੈਂ ਕਹਿੰਦਾ ਖੋਲ, ਖੋਲ, ਔਰ ਖੁੱਲੇਗੀ। ਮੈਂ ਕਿਹਾ ਉਹ ਟਰੋਫੀਆਂ ਟਰੂਫੀਆਂ। ਹੋਲਡ। ਚੱਲ। ਖੋਲ, ਖੋਲ, ਖੋਲ। ਠੀਕ ਹੈ।
Relax.
Leg.
Relax, relax. Truck number 26, वो भी आगे आ जाइए। इधर इस साइड पे बीच में आ जाइए। Relax, relax. Front double biceps. Front latissimus dorsi. Relax, relax.
ਮੁਕਾਬਲੇ ਨੂੰ ਦੇਖਣ ਦੇ ਲਈ ਖਾਸ ਤੌਰ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਜੀਤੀ ਆਪਣੇ ਸਾਥੀ ਮਿੱਤਰਾਂ ਨਾਲ ਪਹੁੰਚੇ ਨੇ ਦੇਖਣ ਦੇ ਲਈ। ਫਿਰ ਸਾਡੇ ਫਾਈਨੈਂਸਰ ਨੇ ਮਨੋਜ ਕੁਮਾਰ ਜੀ, ਜੱਗੀ ਗੌਤਮ ਕੌਂਸਲਰ ਸਾਡੇ ਸ਼ਹਿਰ ਦੇ, ਇਨਾਮ ਦੇਣ ਦੇ ਲਈ ਸਾਡੇ ਪ੍ਰਧਾਨ ਨੇ ਸ਼ਹਿਰ ਦੇ ਸਰਦਾਰ ਰਣਜੀਤ ਸਿੰਘ ਜੀ ਜੀਤੀ, ਵਿਕਾਸ ਕੌਸ਼ਲ ਜੀ, ਉਹ ਆਪਣੀ ਜੱਗੀ ਵੀਰ ਸਾਡੇ ਐਮਸੀ, ਉਹ ਸਟੇਜ ਤੇ ਪਹੁੰਚਣਗੇ ਤੇ ਇਹਨਾਂ ਨੂੰ, ਜੇਤੂਆਂ ਨੂੰ ਇਨਾਮ ਦੇਣਗੇ। ਤੇ ਮੈਂ ਆਪਣੇ